ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਫਤਿਹ ਪ੍ਰਵਾਨ ਕਰਨੀ। ਅੱਜ ਬਾਣੀ ਪੜ੍ਹਦੇ ਹਾਂ ਤੇ ਮਹਾਰਾਜ ਨੇ ਵਿਚਾਰ ਬਖਸ਼ਿਸ਼ ਕੀਤਾ ਵੀ ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡਭਾਗੀ ਪਾਏ, ਕੋਟ ਜਨਮ ਕੇ ਕਿਲਬਿਖ ਨਾਸੈ, ਹਰ ਚਰਣੀ ਚਿਤ ਲਾਏ। ਜਿਹੜਾ ਦੁਨਿਆਵੀ ਮਨੁੱਖਾਂ ਦਾ, ਜਿਹੜਾ ਆਮ ਮਨੁੱਖਾਂ ਦਾ ਰਸਤਾ ਹੈ ਨਾ, ਮਾਇਆਧਾਰੀ ਮਨੁੱਖਾਂ ਦਾ ਰਸਤਾ, ਉਹ ਰੋਡ 'ਤੇ ਚੱਲਣ ਤੋਂ ਲਵਾ ਵੀ ਜਿਵੇਂ ਸੜਕ ਦੇ ਉੱਤੇ ਚੱਲੀਦਾ ਹੁੰਦਾ। ਤੇ ਜਿਹੜਾ ਸੰਤ ਦਾ ਮਾਰਗ ਆ ਨਾ, ਸੰਤ ਕਹਿ ਲਓ, ਗੁਰਸਿੱਖ ਕਹਿ ਲਓ, ਜਨ ਕਹਿ ਲਓ, ਸੇਵਕ ਕਹਿ ਲਓ, ਮੁਰੀਦ ਕਹਿ ਲਓ, ਗਿਆਨੀ ਕਹਿ ਲਓ, ਇਹ ਸਾਰਿਆਂ ਦਾ ਭਾਵ ਇੱਕੋ ਹੀ ਆ ਕਿ ਜਿਹੜਾ ਇਹਨਾਂ ਦਾ ਰਸਤਾ, ਭਾਵ ਕਿ ਰੱਬੀ ਰਾਹ ਦੇ ਉੱਤੇ ਗੁਰੂ ਮਿਲਾਪ ਨੂੰ ਜਾਂ ਗੁਰੂ ਉਪਦੇਸ਼ ਨੂੰ ਧਾਰਨ ਕਰਕੇ ਜੀਵਨ ਗੁਜ਼ਾਰਨ ਵਾਲਿਆਂ ਦਾ ਜਿਹੜਾ ਸੰਤਾਂ ਦਾ ਰਸਤਾ ਹੈ ਨਾ, ਗੁਰਮੁਖ ਪਿਆਰਿਆਂ ਦਾ ਰਾਹ ਆ, ਉਹ ਜ਼ਮੀਨੀ ਰਸਤਾ ਨਹੀਂ ਹੈ, ਉਹ ਧਰਮ ਦੀ ਪੌੜੀ ਆ। ਭਾਵ ਕਿ ਧਰਮ 'ਤੇ ਚੱਲਣ ਵਾਲਿਆਂ ਦਾ ਰਸਤਾ ਪੌੜੀ ਵਰਗਾ ਆ। ਮਨੁੱਖਾਂ ਦਾ ਜਿਹੜਾ ਚੱਲਣ ਦਾ ਰਾਹ ਆ, ਉਹ ਰਸਤਾ ਜ਼ਮੀਨੀ ਆ। ਜੇ ਜ਼ਮੀਨੀ ਰਸਤੇ ਦੇ ਉੱਤੇ ਕੋਈ ਚੱਲਦਾ ਆ ਕਿ 2 ਕਿਲੋਮੀਟਰ, 4 ਕਿਲੋਮੀਟਰ ਜਾ ਕੇ ਡਿੱਗ ਪਿਆ ਨਾ, ਤੇ ਉੱਠ ਕੇ ਫੇਰ ਕੱਪੜੇ ਝਾੜ ਕੇ ਤੁਰ ਪਊਗਾ। ਉਹ ਦੋ ਤੋਂ ਗਾਹਾਂ ਹੀ ਪੈਰ ਪੱਟੂਗਾ, ਜਿੰਨਾ ਚੱਲ ਲਿਆ ਨਾ, ਉਹ ਤੋਂ ਗਾਹਾਂ ਹੀ ਜਾਊਗਾ। ਜੇ ਡਿੱਗ ਪਿਆ ਤਾਂ ਕੋਈ ਗੱਲ ਨਹੀਂ, ਨੁਕਸਾਨ ਕੋਈ ਨਹੀਂ ਹੋਇਆ, ਸਿਰਫ ਮਿੱਟੀ ਘੱਟਾ ਹੀ ਲੱਗਾ। ਪਰ ਜਿਹੜਾ ਸੰਤ ਕਾ ਮਾਰਗ ਹੈ ਨਾ, ਗੁਰਮੁਖਾਂ ਦਾ ਮਾਰਗ ਆ, ਜਿਹੜਾ ਰੱਬੀ ਰਾਹ ਦੇ ਉੱਤੇ ਚੱਲਣ ਵਾਲੇ ਰੱਬ ਦੇ ਪੰਧਾਊਆਂ ਦਾ, ਜਿਹੜੇ ਰੱਬ ਦੇ ਰਾਹ ਦੇ ਮੁਸਾਫਰਾਂ ਦਾ ਜਿਹੜਾ ਰਾਹ ਆ ਨਾ, ਮੰਜ਼ਿਲ 'ਤੇ ਪਹੁੰਚਣ ਵਾਲਿਆਂ ਦਾ ਜਿਹੜਾ ਰਸਤਾ ਹੈ, ਉਹ ਪੌੜੀ ਆ। ਪੌੜੀ ਜਿਹੜੀ ਪੁਰਾਣੇ ਸਮਿਆਂ ਵਿੱਚ ਡੰਡਿਆਂ ਵਾਲੀ ਪੌੜੀ ਹੁੰਦੀ ਸੀ ਉਹ, ਕਿਉਂਕਿ ਉਹ ਪੌੜੀ ਇਸ ਕਰਕੇ ਆ ਵੀ ਦੇਖੋ, ਜੇ ਪਹਿਲੇ ਡੰਡੇ 'ਤੇ ਪੈਰ ਰੱਖਿਆ, ਰੱਬ ਦੇ ਰਾਹ 'ਤੇ ਤੁਰਿਆ ਕੋਈ ਗੁਰਸਿੱਖ, ਤਾਂ ਉਹਦੇ ਕੋਲੋਂ ਕੋਈ ਗਲਤੀ ਹੋ ਗਈ ਆ ਨਾ, ਜੇ ਡਿੱਗ ਪਿਆ ਤਾਂ ਕੋਈ ਗੱਲ ਨਹੀਂ, ਪਹਿਲੇ ਪੌਡੇ 'ਤੇ ਹੀ ਸੀਗਾ। ਪਰ ਜੇ ਛੇਵੇਂ ਸੱਤਵੇਂ ਪੌਡੇ 'ਤੇ ਚੜ੍ਹਿਆ ਹੋਇਆ, ਉੱਪਰ ਬਨੇਰੇ ਨੂੰ ਹੱਥ ਪਿਆ ਆਇਆ ਹੋਵੇ ਉੱਤੇ ਚੜ੍ਹਨ ਵਾਸਤੇ, ਉੱਥੋਂ ਜੇ ਪੈਰ ਤਿਲਕ ਗਿਆ, ਥੱਲੇ ਡਿੱਗ ਪਿਆ, ਕੋਈ ਗਲਤੀ ਹੋ ਗਈ ਆ, ਕੋਈ ਕੁਰਹਿਤ ਹੋ ਗਈ ਆ, ਕੋਈ ਗੁਰੂ ਦੇ ਆਸ਼ੇ ਦੇ, ਗੁਰੂ ਦੇ ਸਿਧਾਂਤ ਦੇ ਉਲਟ ਕੰਮ ਹੋ ਗਿਆ, ਉੱਥੋਂ ਤਿਲਕ ਗਿਆ, ਥੱਲੇ ਡਿੱਗ ਪਿਆ ਆਖਰੀ ਡੰਡੇ ਤੋਂ, ਤਾਂ ਗੁਰਮੁਖੋ ਫੇਰ ਪਹਿਲੇ ਡੰਡੇ ਤੋਂ ਤੁਰਨਾ ਪੈਣਾ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਬੜਾ ਔਖਾ ਇਹ। ਅਸੀਂ ਸਿਰਫ ਆਹ ਪੰਜ ਕਕਾਰ ਧਾਰਨ ਕਰਕੇ ਤੇ ਦਮਾਲਾ ਦੁਸ਼ਾਲਾ ਸਜਾ ਕੇ ਕਹਿ ਦਿੰਦੇ ਹਾਂ ਵੀ ਬਾਣਾ ਪਾ ਲਿਆ ਤੇ ਬਸ ਸ਼ਾਇਦ ਮੈਂ ਗੁਰਸਿੱਖ ਬਣ ਗਿਆ, ਜਾਂ ਮੈਂ ਕਹਿ ਦੇਵਾਂ ਵੀ ਮੈਂ ਧਰਮ ਦੇ ਰਾਹ 'ਤੇ ਚੱਲ ਪਿਆ। ਜੇ ਚੱਲੇ ਆ ਧਰਮ ਦੇ ਰਾਹ 'ਤੇ ਨਾ, ਜੇ ਚੱਲੇ ਆ ਧਰਮ ਦੇ ਰਾਹ 'ਤੇ, ਤਾਂ ਫਿਰ ਆਹ ਇਹਤਿਆਤ ਵਰਤਣੀ ਪੈਣੀ। ਚੱਲੇ ਹੋਏ ਅਸੀਂ ਸਾਰੇ ਹੀ ਆ। ਚੱਲ, ਸਾਡਾ ਮਾਰਗ ਪੌੜੀ ਆ, ਦੁਨਿਆਵੀ ਰਸਤਾ ਨਹੀਂ ਆ। ਤਦੇ ਕਿਹਾ ਨਾ, ਭਗਤਾਂ ਤੇ ਸਹਿ ਸਾਰੀਆਂ ਜੋੜ ਕਦੀ ਨਾ ਆਇਆ।
ਭਗਤਾਂ ਤੇ ਸੰਸਾਰੀਆਂ ਦਾ ਹਰ ਕੰਮ ਵੱਖੋ ਵੱਖ ਵਾ। ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾਂ ਕੇਰੀ। ਬਿਖਮ ਮਾਰਗ ਚੱਲਣਾ, ਲਬ ਲੋਭ ਅਹੰਕਾਰ ਤਜ ਤ੍ਰਿਸ਼ਨਾ, ਬਹੁਤ ਨਹੀਂ ਬੋਲਣਾ। ਖੰਨਿਓਂ ਤਿੱਖੀ, ਬਾਲੋਂ ਨਿੱਕੀ, ਏਤ ਮਾਰਗ ਜਾਣਾ। ਖੰਡੇ ਤੋਂ ਤਿੱਖੀ ਆ ਤੇ ਬਾਲ ਤੋਂ ਵੀ ਬਰੀਕ ਵਾ ਉਹ ਰਸਤਾ ਜਿਹਦੇ ਉੱਤੇ ਗੁਰਸਿੱਖ ਨੇ ਚੱਲ ਕੇ ਆਪਣੇ ਗੁਰੂ ਤੱਕ ਪਹੁੰਚ ਕੇ ਗੁਰੂ ਦੀ ਖੁਸ਼ੀ ਲੈਣੀ ਆ, ਗੁਰੂ ਨੇ ਤਾਂ ਤੁੱਠਣਾ ਆ। ਤਾਂ ਮਹਾਰਾਜ ਕਹਿੰਦੇ, ਭਾਈ ਗੁਰਮੁਖਾ, ਇਹ ਜਿਹੜਾ ਸੰਤ ਕਾ ਮਾਰਗ ਆ, ਗੁਰਮੁਖ ਦਾ ਮਾਰਗ ਵਾ ਨਾ, ਇਹ ਪੌੜੀ ਆ। ਜੇ ਆਖਰੀ ਡੰਡੇ ਤੇ ਚੜ੍ਹਿਆ ਹੋਇਆ, ਬਨੇਰੇ ਨੂੰ ਹੱਥ ਪਿਆ ਹੋਇਆ, ਛੱਤ ਤੇ ਪਹੁੰਚਣ ਵਾਲਾ ਆ, ਜੇ ਉੱਥੋਂ ਵੀ ਡਿੱਗ ਪਿਆ ਨਾ, ਫੇਰ ਮੁੜ ਕੇ ਜ਼ਮੀਨ ਤੇ ਡਿੱਗ ਪਿਆ ਤਾਂ ਪਹਿਲੇ ਪੌਡੇ ਤੋਂ ਹੀ ਤੁਰਨਾ ਪੈਣਾ। ਸੰਸਾਰੀ ਮਨੁੱਖਾਂ ਵਾਂਗੂ ਨਹੀਂ ਵੀ ਜੇ 6 ਕਿਲੋਮੀਟਰ ਚੱਲ ਕੇ ਡਿੱਗਿਆ ਤਾਂ ਉੱਠ ਕੇ ਫੇਰ 6 ਤੋਂ ਹੀ ਚੱਲੇਗਾ ਜੇ ਡਿੱਗ ਪਿਆ ਤਾਂ। ਇਹਨੂੰ ਮਹਾਰਾਜ ਨੇ ਤਦੇ ਕਿਹਾ ਆ ਭਾਈ ਗੁਰਦਾਸ ਜੀ ਕਹਿੰਦੇ ਆ ਨਾ ਕਿ ਅੱਜ ਮੈਂ ਪੜ੍ਹਿਆ ਨਾ, ਖੰਡਿਓਂ ਤਿੱਖੀ ਬਾਲੋਂ ਨਿੱਕੀ ਏਤ ਮਾਰਗ ਜਾਣਾ। ਉਹਨੂੰ ਭਾਈ ਗੁਰਦਾਸ ਕਹਿੰਦੇ, ਸਿੱਖੀ ਬਾਰੀਕ ਹੈ, ਖੰਡੇ ਧਾਰ ਗਲੀ ਅਤ ਭੀੜੀ, ਉੱਤੇ ਟਿਕੇ ਨਾ ਭੁਣਹਣਾ, ਚੱਲ ਨਾ ਸਕੇ ਉੱਪਰ ਕੀੜੀ। ਆਖਣ ਲੱਗੇ, ਗੁਰਸਿੱਖੀ ਸਿਰਫ ਬਾਣੇ ਦਾ ਹੀ ਨਾਂ ਨਹੀਂ ਵੀ ਬਾਣਾ ਪਾ ਲਿਆ ਤਾਂ ਸਿੱਖ ਬਣ ਗਿਆ, ਗੁਰਸਿੱਖ ਬਣ ਗਿਆ। ਨਹੀਂ, ਜਿੱਲੇ ਬਾਣਾ ਪਾ ਕੇ ਇਸ ਰਾਹ ਦੇ ਉੱਤੇ ਤੁਰਨਾ ਆ ਨਾ, ਉਹ ਬਹੁਤ ਕਠਿਨ ਵਾ। ਸਿੱਖੀ ਬਹੁਤ ਦੂਰ ਵਾ। ਅਸੀਂ ਬਾਣੇ ਨੂੰ ਸਿੱਖੀ ਸਮਝ ਕੇ ਬਹਿ ਗਏ ਆ। ਤਦੇ ਅਸੀਂ ਸਭ ਕੁਝ ਆ ਬਾਣਾ ਪਾਉਣ ਦੇ ਬਾਵਜੂਦ ਵੀ ਦੇਖੋ, ਅਸੀਂ ਸੰਸਾਰੀਆਂ ਵਾਂਗੂ ਉਹੀ ਸਭ ਕੁਝ ਕਰੀ ਜਾਂਦੇ ਆ, ਉਹੀ ਸਾਰਾ ਕੁਝ ਸਾਡੇ 'ਚ ਉਹੀ ਆ ਜਿਹੜਾ ਆਮ ਸੰਸਾਰੀਆਂ ਵਿੱਚ ਵਾ। ਭੋਰਾ ਵੀ ਭਿੰਨਤਾ ਨਹੀਂ ਆਈ। ਕਿਉਂ? ਕਿਉਂਕਿ ਤੁਰੇ ਹੀ ਨਹੀਂ ਇਸ ਰਾਹ ਦੇ ਉੱਤੇ, ਪੌੜੀ ਤੇ ਨਹੀਂ ਤੁਰੇ, ਅਸੀਂ ਗਰਾਊਂਡ ਲੈਵਲ ਤੇ ਹੀ ਤੁਰੇ ਜਾਂਦੇ ਆ, ਸੰਸਾਰੀ ਰਸਤੇ ਤੇ ਤੁਰੇ ਜਾਂਦੇ ਆ। ਮਹਾਰਾਜ ਨੇ ਤਦੇ ਕਿਹਾ, ਭਾਈ ਗੁਰਦਾਸ ਕਹਿੰਦੇ, ਗੁਰਸਿੱਖੀ ਬਾਰੀਕ ਹੈ। ਕਿੰਨੀ ਬਰੀਕ? ਖੰਡੇ ਧਾਰ ਗਲੀ ਅਤ ਭੀੜੀ, ਉੱਤੇ ਟਿਕੇ ਨਾ ਭੁਣਹਣਾ। ਇੰਨੀ ਤੇਜ਼ ਤਿੱਖੀ ਧਾਰ ਵਾ ਇਹਦੀ, ਉਹਦੇ ਉੱਤੇ ਭੁਣਕਣਾ, ਭਾਵ ਉਹ ਭੁਣਖੀ ਭਵੱਕੜ ਤੋਂ ਵੀ, ਮੱਛਰ ਤੋਂ ਵੀ ਬਰੀਕ ਹੁੰਦੀ ਭੁਣਖੀ, ਉਹ ਵੀ ਨਹੀਂ ਇਹਦੇ ਉੱਤੇ ਬਹਿ ਸਕਦੀ। ਤਾਂ ਇੰਨੀ ਧਾਰ ਤਿੱਖੀ ਆ ਇਹਦੀ, ਤਾਂ ਉਹਦੇ ਉੱਤੇ ਕੀੜੀ ਨਹੀਂ ਤੁਰ ਸਕਦੀ, ਉਹ ਵੀ ਕੱਟ ਹੋ ਜਾਊਗੀ। ਇੰਨੀ ਕੁ ਵੀ ਖੁਨਾਮੀ, ਇੰਨੀ ਕੁ ਵੀ ਕੀਤੀ ਹੋਈ ਗਲਤੀ ਆ ਜਿਹੜੀ, ਉਹ ਸਾਨੂੰ ਗੁਰਮਤਿ ਮਾਰਗ ਤੋਂ ਕੋਹਾਂ ਦੂਰ ਲੈ ਜਾਂਦੀ ਆ। ਉਹ ਸਾਨੂੰ ਗੁਰੂ ਤੋਂ ਬੇਅੰਤ ਜਨਮਾਂ ਵਾਸਤੇ ਵਿਛੋੜ ਦਿੰਦੀ ਆ, ਜਿਹੜੀ ਇਹ ਇੰਨੀ ਕੁ ਕੀਤੀ ਹੋਈ। ਹਾਂ, ਇਹ ਪ੍ਰਯੋਜਨ ਮਹਾਰਾਜ ਨੇ ਇਹਦਾ ਇਹ ਰੱਖਿਆ ਹੋਇਆ ਵੀ ਇਹਦੇ ਵਿੱਚ ਸੁਧਾਰ ਕਰਨ ਵਾਸਤੇ ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਇਹ ਬਿਰਦ ਸੁਆਮੀ ਸੰਦਾ। ਨਾਲ ਆਪਸ਼ਨ ਵੀ ਰੱਖੀ ਹੋਈ ਆ ਵੀ ਜਿਹੜਾ ਸ਼ਰਨ ਆ ਜਾਵੇ। ਹੁਣ ਸ਼ਰਨ ਕਿਵੇਂ ਆਉਣਾ, ਇਹ ਆਪਾਂ ਕਿਤੇ ਸ਼ਰਨ ਦੀ ਵੀ ਗੱਲ ਕਰਾਂਗੇ ਗਾਹਾਂ ਕਿ ਸ਼ਰਨ ਕਿਵੇਂ ਆਉਣਾ। ਅਸੀਂ ਪੜ੍ਹੀ ਤੇ ਜਾਂਦੇ ਆ ਵੀ ਚਰਨ ਸ਼ਰਨ ਗੁਰੂ ਏਕ ਪੈਂਡਾ ਜਾਏ ਚੱਲ, ਸਤਿਗੁਰੂ ਕੋਟ ਪੈਂਡਾ ਆਗੇ ਹੋਏ ਲੇਤਾ। ਸ਼ਰਨ ਹੋਣਾ ਵੀ ਬਹੁਤ ਮੁਸ਼ਕਲ ਹੈ। ਜਿੰਨਾ ਚਿਰ ਅਸੀਂ ਸ਼ਰਨ ਨਹੀਂ ਹੁੰਦੇ ਤਾਂ ਫਿਰ ਓਨਾ ਚਿਰ ਚਰਨ ਸ਼ਰਨ ਫਿਰ ਇੱਕ ਪੈਂਡਾ, ਇੱਕ ਪੈਰ ਪੱਟਣ ਨਾਲ ਗੁਰੂ ਕਰੋੜ ਪੈਰ ਨਹੀਂ ਆਉਂਦਾ, ਜਿੰਨਾ ਚਿਰ ਸ਼ਰਨ ਵਿੱਚ ਨਹੀਂ ਜਾਂਦੇ। ਸੋ ਇਹ ਤੇ ਭਾਈ ਗੁਰਦਾਸ ਕਹਿੰਦੇ, ਗੁਰਸਿੱਖੀ ਬਾਰੀਕ ਹੈ, ਖੰਡੇ ਧਾਰ ਗਲੀ ਅਤ ਭੀੜੀ, ਉੱਤੇ ਟਿਕੇ ਨਾ ਭੁਣਹਣਾ, ਚੱਲ ਨਾ ਸਕਰ ਉੱਪਰ ਕੀੜੀ। ਮੇਰੇ ਮਨ ਵਿੱਚ ਆ ਗਿਆ, ਵੈਸੇ ਵੀਡੀਓ ਲੰਮੀ ਹੋ ਜਾਂਦੀ ਆ, ਮੇਰੇ ਮਨ ਵਿੱਚ ਇੱਕ ਹੋਰ ਭਾਈ ਗੁਰਦਾਸ ਜੀ ਦੀ ਗੱਲ ਆ ਗਈ। ਆਖਣ ਲੱਗੇ, ਜੈਸੇ ਬਿਖ ਤਨਕ ਹੀ ਖਾਤ ਮਰ ਜਾਤ ਤਾਤ ਗਾਤ ਮੁਰਝਾਤ ਪ੍ਰਿਤਪਾਲੀ ਪਰ ਖਾਨ ਕੀ। ਕਹਿੰਦੇ ਜਿੱਦਾਂ ਬਰਸਾਂ ਦੀ ਪਾਲੀ ਹੋਈ ਦੇਹ, ਜਿਵੇਂ ਮੇਰੀ ਉਮਰ 60 ਸਾਲ ਦੀ ਹੋ ਗਈ ਆ, 60 ਸਾਲਾਂ ਤੱਕ ਮੈਂ ਕਿੰਨਾ ਇਸ ਦੇਹ ਨੂੰ ਪਾਲਣ ਵਾਸਤੇ ਕਿੰਨਾ ਜ਼ੋਰ ਲਾਇਆ, ਕਿੰਨਾ ਕੁਝ ਖਿਲਾਇਆ, ਕਿੰਨੇ ਜੂਸ ਪੀਤੇ, ਸਭ ਕੁਝ ਕੀਤਾ ਇਹਨੂੰ ਪਾਲਣ ਵਾਸਤੇ, ਕਿੰਨੇ ਪਦਾਰਥ ਭੋਗੇ ਹੁਣ ਤੱਕ ਵੀ ਇਹ ਰਾਜੀ ਪੁਸ਼ਟ ਰਹੇ, ਉਹ ਪੁਸ਼ਟ ਰਹੇ। ਪਰ ਜੇ ਇੰਨੀ ਕੁ ਜ਼ਹਿਰ ਖਾ ਲਵਾਂ, ਇੰਨੀ ਕੁ ਜ਼ਹਿਰ ਖਾ ਲਵਾਂ, ਤਾਂ ਮੇਰੀ ਸਾਰੀ ਕੀਤੀ ਹੋਈ 60 ਸਾਲਾਂ ਦੀ ਮਿਹਨਤ ਮਿੰਟ 'ਚ ਹੀ ਬੇਕਾਰ ਹੋ ਜਾਣੀ, ਖਤਮ ਹੋ ਜਾਣੀ, 60 ਸਾਲਾਂ ਦੀ ਮਿਹਨਤ ਖੂਹ 'ਚ ਪੈ ਜਾਣੀ। ਪਹਿਲੀ ਉਦਾਹਰਨ ਦਿੱਤੀ ਭਾਈ ਗੁਰਦਾਸ ਨੇ, ਕਹਿੰਦੇ ਜੈਸੇ ਬਿਖ, ਬਿਖ ਜ਼ਹਿਰ, ਤਨਕ ਥੋੜ੍ਹੀ ਜਿਹੀ, ਜੈਸੇ ਬਿਖ ਤਨਕ ਹੀ ਖਾਤ ਮਰ ਜਾਤ ਤਾਤ ਗਾਤ ਮੁਰਝਾਤ ਪ੍ਰਿਤਪਾਲੀ ਪਰ ਖਾਨ ਕੀ। ਇਹ ਸਰੀਰ ਜਿਹੜਾ 60 ਸਾਲਾਂ ਤੋਂ ਪਾਲਿਆ ਹੋਇਆ ਮਿਹਨਤ ਕਰਕੇ, ਇਹ ਇੰਨੀ ਕੁ ਜ਼ਹਿਰ ਖਾਣ ਨਾਲ ਝੱਟੇ ਖਤਮ ਹੋ ਜਾਣਾ, ਮਿਹਨਤ ਬੇਕਾਰ। ਦੂਜੀ ਉਦਾਹਰਨ ਦਿੰਦੇ, ਜੈਸੇ ਕੋਟ ਭਾਰ ਤੂਲ ਰਖੀਐ, ਜੈਸੇ ਕੋਟ ਭਾਰ ਤੂਲ ਰਿੰਚਕ ਚਨੰਗ ਪਰੇ, ਹੋਤ ਭਸਮਾਤ ਛਿਨ ਮੈਂ ਆਖਰ ਖਾਨ ਕੀ। ਕਹਿੰਦੇ ਜੇ ਰੂੰ ਆ ਜਿਹੜਾ ਉਹ ਗਡਾਊਨ ਭਰ ਕੇ ਕਰੋੜਾਂ ਮਣ ਰੂੰ ਇਕੱਠਾ ਕਰਕੇ ਵੱਡੇ ਗਡਾਊਨ ਵਿੱਚ ਆਪਾਂ ਟੰਨਾਂ ਦੇ ਹਿਸਾਬ ਨਾਲ ਰੂੰ ਇਕੱਠਾ ਕੀਤਾ ਹੋਵੇ, ਤੇ ਰੂੰ ਇਕੱਠਾ ਕਰਨ ਤੋਂ ਪਹਿਲਾਂ ਦੇਖੋ ਖੇਤ ਤੋਂ ਵਾਹੀ ਬਿਜਾਈ ਤੋਂ ਲੈ ਕੇ ਕਿੰਨਾ ਕਪਾਹ ਤੱਕ, ਉਹ ਰੂੰ ਤੱਕ ਪਹੁੰਚਣ ਨੂੰ ਕਿੰਨੀ ਮਿਹਨਤ ਕਰਨੀ ਪੈਂਦੀ ਆ। ਕਪਾਹਾਂ ਬੀਜਣੀਆਂ, ਚੁਗਣੀਆਂ, ਸਪਰੇਆਂ ਕਰਨੀਆਂ, ਸਭ ਕੁਝ। ਤਾਂ ਜੇ ਉਹ ਭਰੇ ਹੋਏ ਗਡਾਊਨ ਦੇ ਉੱਤੇ ਇੱਕ ਚਿਣਗ ਵੀ ਅੱਗ ਦੀ ਪੈ ਜਾਵੇ ਨਾ, ਇੱਕ ਚੰਗਿਆੜਾ ਪੈ ਗਿਆ, ਸਾਰੀ ਮਿਹਨਤ ਬੇਕਾਰ ਹੋ ਗਈ, ਸਮਝ ਲਾ। ਜੈਸੇ ਕੋਟ ਭਾਰ ਤੂਲ ਰੰਚਕ ਚਿਨੰਗ ਪਰੇ, ਥੋੜ੍ਹੀ ਜਿਹੀ ਚਿਣਗ, ਚੰਗਿਆੜਾ, ਰੰਚਕ ਚਿਨੰਗ ਪਰੇ, ਹੋਤ ਭਸਮਾਤ ਛਿਨ ਮੈਂ ਆਖਰ ਖਾਨ ਕੀ, ਸਾਰੀ ਦੀ ਸਾਰੀ ਉਹ ਸੁਆਹ ਹੋ ਜਾਂਦੀ ਹੈ ਇੱਕ ਛਿਨ ਵਿੱਚ। ਤਾਂ ਤੀਜੀ ਉਦਾਹਰਨ ਦੇ ਕੇ ਕਹਿੰਦੇ ਆ ਕਿ ਮਾਇਖੀ ਦੁਹਾਏ ਦੂਧ ਰਾਖੀਏ ਭਾਂਜਨ ਭਰ, ਪਰਤ ਕੰਜ ਕੀ ਬੂੰਦ ਫੇਰ ਬਾਤ ਨਾ ਰਖਾਨ ਕੀ। ਕਹਿੰਦੇ ਜਿੱਦਾਂ ਮੱਝਾਂ ਚੋ ਕੇ ਦੁੱਧ ਭਰ ਕੇ ਰੱਖਿਆ ਹੋਵੇ, ਬਾਲਟਾ ਵੱਡਾ ਡਰਮ ਦੁੱਧ ਦਾ ਭਰਿਆ ਹੋਵੇ, ਉਹਦੇ ਵਿੱਚ ਕਿਤੇ ਇੱਕ ਨਿੰਬੂ ਦਾ ਪੈ ਜਾਵੇ ਨਾ, ਛਿੱਟਾ ਪੈ ਜਾਵੇ, ਦੁੱਧ ਦੇ ਵਿੱਚ ਛਿੱਟਾ ਨਿੰਬੂ ਦਾ ਪੈ ਜਾਵੇ, ਖੱਟਾ ਪੈ ਜਾਏ, ਤੇ ਉਹ ਦੁੱਧ ਬੇਕਾਰ ਹੋ ਜਾਂਦਾ, ਸਾਰਾ ਫਿੱਟ ਜਾਂਦਾ ਦੁੱਧ। ਉਹ ਦੁੱਧ ਹਾਸਲ ਕਰਨ ਵਾਸਤੇ ਸਾਨੂੰ ਕਿੰਨੀ ਮਿਹਨਤ ਕਰਨੀ ਪਈ, ਮੱਝਾਂ ਰੱਖੀਆਂ, ਉਹਨਾਂ ਦਾ ਚਾਰਾ, ਉਹਨਾਂ ਨੂੰ ਨਵ੍ਹਾਉਣਾ, ਉਹਨਾਂ ਦੀ ਪੱਠਾ ਦੱਥਾ, ਸਾਰਾ ਦਿਨ ਪਸ਼ੂਆਂ ਨਾਲ ਪਸ਼ੂ ਹੋਇਆ ਰਹਿੰਦਾ ਬੰਦਾ, ਤਾਂ ਸ਼ਾਮ ਨੂੰ ਜਾ ਕੇ ਦੁੱਧ ਦਾ ਬਾਲਟਾ ਪ੍ਰਾਪਤ ਹੁੰਦਾ। ਤਾਂ ਜੇ ਉਹਦੇ ਵਿੱਚ ਨਿੰਬੂ ਪੈ ਜਾਏ ਤੇ ਸਾਰੀ ਕੀਤੀ ਹੋਈ ਮਿਹਨਤ ਬੇਕਾਰ ਹੋ ਗਈ। ਇਹ ਤਿੰਨ ਉਦਾਹਰਨਾਂ ਦੇ ਕੇ ਲਾਸਟ ਵਿੱਚ ਜਾ ਕੇ ਕਹਿੰਦੇ, ਤੈਸੇ ਪਰ ਧਨ ਧਨ ਦੂਖ ਨਾ ਬੇਕਾਰ ਕੀਏ, ਹਿਰੈ ਨਿਧ ਸੁਕ੍ਰਿਤ ਸਹਿਜ ਹਰਖਾਨ ਕੀ। ਕਹਿੰਦੇ ਜਿੱਦਾਂ ਉੱਪਰ ਵਾਲੀਆਂ ਸਾਰੀਆਂ ਮਿਹਨਤਾਂ ਇੰਨੀ ਕੁ ਗਲਤੀ ਹੋਣ ਕਰਕੇ ਬੇਕਾਰ ਹੋ ਜਾਂਦੀਆਂ ਨਾ, ਖਤਮ ਹੋ ਜਾਂਦੀਆਂ, ਇਸੇ ਤਰ੍ਹਾਂ ਗੁਰਮੁਖਾ, ਉਹ ਰੱਬ ਦੇ ਰਾਹ ਤੇ ਚੱਲਣ ਵਾਲਿਆ ਮੁਸਾਫਰਾ, ਉਹ ਗੁਰਮਤਿ ਦੇ ਧਾਰਨੀਆ ਗੁਰਸਿੱਖਾ, ਇਹ ਧਰਮ ਦੀ ਪੌੜੀ ਦਾ ਰਾਹ ਆ। ਜੇ ਤੂੰ ਵੀ ਇਹਦੇ ਉੱਤੇ ਚੱਲਦੇ ਹੋਏ ਨੇ ਨਾ, ਤੈਸੇ ਪਰ ਧਨ ਧਨ ਦੂਖ ਨਾ, ਜੇ ਪਰਾਈ ਨਿੰਦਾ ਕਰਨ ਲੱਗ ਪਿਆ, ਪਰਾਇਆ ਧਨ ਚੁਰਾਉਣ ਲੱਗ ਪਿਆ, ਪਰਾਇਆ ਹੱਕ ਮਾਰਨ ਲੱਗ ਪਿਆ, ਪਰਾਏ ਸਰੀਰ ਨੂੰ ਭੋਗਣ ਲੱਗ ਪਿਆ ਕਾਮ ਅਧੀਨ ਹੋ ਕੇ, ਤੇ ਸਮਝ ਲਵੋ, ਇਹ ਸਾਰੀ ਤੇਰੀ ਕੀਤੀ ਹੋਈ ਇੰਨੀ ਕੁ ਗਲਤੀ ਨੇ ਨਾ ਤੇਰੀ ਆ ਜਿੰਨੀ ਜੀਵਨ ਦੇ ਵਿੱਚ ਤੂੰ ਅੰਮ੍ਰਿਤ ਵੇਲਾ ਸਾਂਭਿਆ, ਨਿਤਨੇਮ ਕੀਤਾ, ਬਾਣੀ ਪੜ੍ਹੀ, ਪਤਾ ਨਹੀਂ ਕਿੰਨੇ ਕੁ ਧਰਮ ਦੇ ਕਰਮ ਕੀਤੇ ਔਰ ਪਰਮਾਤਮਾ ਨੂੰ ਹਾਜ਼ਰ ਜਾਣ ਕੇ ਆਪਣਾ ਪਲ ਪਲ ਵੀ ਲੰਘਾਉਂਦਾ ਰਿਹਾ। ਪਰ ਜਿਸ ਪਲ ਦੇ ਉੱਤੇ ਵੀ ਤੇਰੇ ਕੋਲੋਂ ਗਲਤੀ ਹੋ ਗਈ ਨਾ, ਤੈਸੇ ਪਰ ਧਨ ਧਨ ਦੂਖ ਨਾ ਵਿਕਾਰ ਕੀਐ, ਹਿਰੈ ਨਿਧ ਸੁਕਿਰਤ ਸਹਿਜ। ਜਿੰਨਾ ਧਨ ਇਕੱਠਾ ਕੀਤਾ ਹੋਇਆ, ਸੋ ਧਰਮ ਦਾ ਧਨ ਇਕੱਠਾ ਕੀਤਾ, ਨਾਮ ਜਪਿਆ, ਸਾਰਾ ਕੁਝ ਕੀਤਾ ਧਰਮ ਦੇ ਰਾਹ ਤੇ ਚੱਲਦਿਆਂ ਨੇ ਗੁਰੂ ਨੂੰ ਖੁਸ਼ ਕਰਨ ਵਾਸਤੇ, ਸਾਰਾ ਹੀ ਖਤਮ ਹੋ ਜਾਣਾ। ਜਿਵੇਂ ਉੱਤੇ ਕਾਂਜੀ ਦਾ ਛਿੱਟਾ ਪੈਣ ਕਰਕੇ ਦੁੱਧ ਖਰਾਬ ਹੋ ਗਿਆ, ਸਾਰੀ ਮਿਹਨਤ ਬੇਕਾਰ ਚਲ ਗਈ। ਮਾੜਾ ਜਿਹਾ ਚੰਗਿਆੜਾ ਪੈਣ ਕਰਕੇ ਅੱਗ ਨਾਲ ਰੂੰ ਸੜ ਕੇ ਸੁਆਹ ਹੋ ਗਿਆ, ਸਾਰੀ ਮਿਹਨਤ ਬੇਕਾਰ ਹੋ ਗਈ। ਜਿਵੇਂ ਉਹ ਮਾੜੀ ਜਿਹੀ ਜ਼ਹਿਰ ਖਾਣ ਨਾਲ ਸਾਰੀ ਜ਼ਿੰਦਗੀ ਦਾ ਪਾਲਿਆ ਹੋਇਆ ਸਰੀਰ ਸੀ ਜਿਹੜਾ ਇੰਨਿਆਂ ਸਾਲਾਂ ਦਾ, ਝੱਟ ਉਹ ਜ਼ਮੀਨ ਤੇ ਡਿੱਗ ਪੈਂਦਾ, ਖਤਮ ਹੋ ਗਈ। ਇਸੇ ਤਰ੍ਹਾਂ ਤੈਨੂੰ ਬਹੁਤ ਫੂਕ ਫੂਕ ਕੇ ਪੈਰ ਰੱਖਣਾ ਪਊਗਾ, ਇਹਨਾਂ ਚੀਜ਼ਾਂ ਤੋਂ ਬਚ ਕੇ ਰਹਿਣਾ ਪਊ। ਪਰ ਸਾਨੂੰ ਤਾਂ ਸਵਾਦ ਹੀ ਇਸ ਚੀਜ਼ 'ਚੋਂ, ਸਾਨੂੰ ਤਾਂ ਰਸ ਆਉਂਦਾ ਇਹਨਾਂ ਚੀਜ਼ਾਂ ਦੇ ਵਿੱਚੋਂ, ਸਾਨੂੰ ਤਾਂ ਰਸ ਆਉਂਦਾ ਇਹਨਾਂ ਚੀਜ਼ਾਂ ਦੇ ਵਿੱਚੋਂ। ਸੋ ਮਹਾਰਾਜ ਕਿਰਪਾ ਕਰੇ। ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡਭਾਗੀ ਪਾਏ। ਮਹਾਰਾਜ ਨੇ ਕੋ ਭਾਵ ਕੋਈ ਬਿਰਲਾ ਪਾਉਂਦਾ ਹੈ, ਇਹਦੇ ਸਿਰੇ ਤੇ ਚੜ੍ਹਦਾ। ਉਹ ਮਹਾਂਪੁਰਖ ਰਾਮਪੁਰ ਖੇੜੇ ਵਾਲੇ ਜਿਹੜੇ ਬਾਬਾ ਹਰਨਾਮ ਸਿੰਘ ਜੀ, ਉਹ ਕਿਹਾ ਕਰਦੇ ਸਨ, ਕਹਿੰਦੇ ਸਨ, ਜੇ ਇੱਕ ਪੈਰ ਸੱਚਖੰਡ ਦੇ ਵਿੱਚ ਪਹੁੰਚਿਆ ਹੋਇਆ ਹੋਵੇ ਤਾਂ ਇੱਕ ਪੈਰ ਬਾਹਰ ਹੋਵੇ, ਉਹਨੂੰ ਚੱਕ ਕੇ ਗਾਂਹ ਰੱਖਣੇ ਦੀ ਦੇਰ ਵਾ ਤੇ ਅਸੀਂ ਸੱਚਖੰਡ 'ਚ ਪਹੁੰਚ ਜਾਣਾ। ਪਰ ਜੇ ਉਸ ਵੇਲੇ ਵੀ ਕੁਸੰਗਤ ਮਿਲ ਗਈ ਨਾ, ਉਸ ਵੇਲੇ ਵੀ ਸਾਤੋਂ ਕੋਈ ਖੁਨਾਮੀ ਹੋ ਗਈ, ਕੋਈ ਗਲਤੀ ਹੋ ਗਈ, ਗੁਰਮਤਿ ਦੇ ਉਲਟ ਕੰਮ ਹੋ ਗਿਆ, ਜਿੱਦਾਂ ਉੱਤੇ ਦੱਸੇ ਆ, ਤੇ ਮਹਾਰਾਜ ਕਹਿੰਦੇ, ਉਹ ਭਾਈ ਸਾਹਿਬ ਬਾਬਾ ਹਰਨਾਮ ਸਿੰਘ ਜੀ ਕਹਿੰਦੇ, ਫਿਰ ਪਿਛਲਾ ਅੱਗੇ ਨਹੀਂ ਜਾਂਦਾ, ਜਿਹੜਾ ਗਾਹਾਂ ਗਿਆ ਹੋਇਆ ਉਹ ਤਾਂ ਪਿੱਛੇ ਆ ਜਾਊ, ਪਰ ਪਿਛਲਾ ਅੱਗੇ ਨਹੀਂ ਜਾਂਦਾ। ਇਸ ਕਰਕੇ ਬਹੁਤ ਫੂਕ ਫੂਕ ਕੇ ਪੈਰ ਧਰਨ ਦੀ ਲੋੜ ਆ। ਸਿੱਖੀ ਭੇਖ ਦਾ ਨਾਂ ਨਹੀਂ, ਸਿੱਖੀ ਕਮਾਉਣ ਦਾ ਨਾਂ ਆ। ਸਿੱਖੀ ਸਿੱਖਿਆ ਗੁਰ ਵਿਚਾਰ, ਸਿੱਖੀ ਗੁਰੂ ਦੀ ਸਿੱਖਿਆ ਦੀ ਵਿਚਾਰ ਕਰਨੀ, ਭਾਵ ਉਹਨੂੰ ਆਪਣੇ ਜੀਵਨ ਵਿੱਚ ਢਾਲਣਾ, ਜੀਵਨ ਵਿੱਚ ਅਪਣਾਉਣਾ ਗੁਰੂ ਦੀ ਸਿੱਖਿਆ ਨੂੰ, ਇਹੋ ਹੀ ਸਿੱਖੀ ਆ। ਤੇ ਫਿਰ ਹੁੰਦਾ ਕੀ ਆ? ਨਦਰੀ ਕਰਮ ਲੰਘਾਏ ਪਾਰ। ਫਿਰ ਉਹ ਬਖਸ਼ਿਸ਼ ਕਰਕੇ, ਫਿਰ ਉਹ ਕਿਰਪਾ ਕਰਕੇ, ਫਿਰ ਉਹ ਭਵ ਸਾਗਰ ਤੋਂ ਪਾਰ ਲੰਘਾ ਦਿੰਦਾ ਆ, ਜਨਮ ਮਰਨ ਮੁਕਤ ਕਰ ਦਿੰਦਾ, ਵਿਕਾਰਾਂ ਤੋਂ ਉੱਤੇ ਚੱਕ ਦਿੰਦਾ, ਫਿਰ ਉਹ ਆਪਣੇ ਨਾਲ ਮਿਲਾ ਲੈਂਦਾ। ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਬਿਰਦ ਸੁਆਮੀ ਸੰਦਾ। ਜਿਹੜਾ ਸ਼ਰਨ ਵਿੱਚ ਆ ਗਿਆ, ਉਹਦੀ ਜੇ ਸਭ ਕੁਝ ਤਿਆਗ ਕੇ ਉਹਦੇ ਸਿਧਾਂਤ ਨੂੰ ਮੰਨ ਕੇ, ਫਿਰ ਉਹ ਉਹਨੂੰ ਕੰਠ ਲਾ ਲੈਂਦਾ, ਭਾਵ ਆਪਣੇ ਗਲ ਨਾਲ ਲਾ ਲੈਂਦਾ। ਇਹ ਉਹਦਾ ਮੁੱਢ ਕਦੀਮਾਂ ਦਾ ਸ਼ੁਰੂ ਤੋਂ ਸੁਭਾਅ ਆ ਪਰਮਾਤਮਾ ਦਾ ਵੀ ਤੇ ਗੁਰੂ ਦਾ ਵੀ। ਸੋ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।